ਪੰਜਾਬ ਦੀ ਸਿਆਸਤ ਦੇ ਵਿੱਚ ਹੀ ਨਹੀਂ, ਸਗੋਂ ਸਮੁੱਚੇ ਮੁਲਕ ਜਾਂ ਵਿਸ਼ਵ ਦੀ ਸਿਆਸਤ ਦੇ ਵਿੱਚ ਕੁਝ ਨਾ ਕੁਝ ਫੇਰ ਬਦਲ ਹੁੰਦੇ ਰਹਿੰਦੇ ਆ, ਕੋਈ ਨਾ ਕੋਈ ਨਵੀਂ ਡਿਵੈਲਪਮੈਂਟ ਆਈ ਰਹਿੰਦੀ ਆ ਤੇ ਫਿਰ ਇੱਕ ਵਾਰ ਭਾਰਤ ਭਾਰਤੀ ਜਨਤਾ ਪਾਰਟੀ ਦੇ ਨਾਲ ਭਾਜਪਾ ਦੇ ਵਿੱਚ ਜੋੜਨ ਦਾ ਜਿਹੜਾ ਉਹ ਸੱਦਾ ਦਿੱਤਾ ਜਾ ਰਿਹਾ। ਜਿਹੜੇ ਵਿਧਾਇਕਾ ਨੇ ਬੀਬਾ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ, ਉਹਨਾਂ ਵੱਲੋਂ ਮਿਲਦੀ ਆ ਕਿ ਸਿਆਣਿਆਂ ਦੀ ਇੱਕ ਕਹਾਵਤ ਆ ਕਿ ਆਪ ਕਿਤੇ ਢੋਈ ਨਹੀਂ ਤੇ ਪੰਜ ਪੀਰ ਨਾਲ। ਆ ਜਿਹੜੀ ਹੈਗੀ ਆ ਵਿਧਾਇਕਾ ਨਰਿੰਦਰ ਕੌਰ ਭਰਾਜ, ਉਹ ਕਾਫੀ ਜਿਹੜੇ ਆ ਹਮੇਸ਼ਾ ਹੀ ਸੁਰਖੀਆਂ ਵਿੱਚ ਰਹੇ ਆ ਤੇ ਉਹਨਾਂ ਦੇ ਉੱਤੇ ਜਿਹੜੇ ਲੱਗਦੇ ਗੰਭੀਰ ਜਿਹੜੇ ਇਲਜ਼ਾਮ ਆ, ਉਹਨਾਂ ਦਾ ਵੀ ਲੇਖਾ ਜੋਖਾ ਕਰਨਾ ਬਣਦਾ। ਆਮ ਆਦਮੀ ਪਾਰਟੀ ਇੱਕ ਬਹੁਤ ਵੱਡਾ ਖੁਲਾਸਾ ਕਰਦੀ ਆ ਜੀ। ਖਜ਼ਾਨਾ ਮੰਤਰੀ ਆ ਚੀਮਾ ਸਾਹਿਬ, ਉਹ ਇੱਕ ਖੁਲਾਸਾ ਕਰਦੇ ਆ ਕਿ ਆਪਰੇਸ਼ਨ ਲੋਟਸ ਦੇ ਤਹਿਤ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਜਿਹੜਾ ਦਿੱਲੀ ਤੋਂ, ਹਰਿਆਣੇ ਤੋਂ, ਪੰਜਾਬ ਤੋਂ ਜਿਹੜਾ ਇਹ ਆਪਣਾ ਦਮਖਮ ਲਗਾ ਰਹੀ ਆ। ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਸ਼ਾਇਦ ਅਮਨ ਅਰੋੜਾ ਸੀਗੇ ਇੱਕ ਵਿਧਾਇਕ, ਉਹ ਵੀ ਪਾਰਟੀ ਛੱਡ ਚੁੱਕੇ ਆ। ਪਰ ਜਿਹੜਾ ਪੰਜਾਬ ਦੇ ਵਿੱਚ ਕੇਜਰੀਵਾਲ ਦੀ ਟੀਮ ਦਾ ਲੋਟਸ ਚੱਲ ਰਿਹਾ ਕਿ ਕਦੀ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਆਉਂਦੇ ਆ, ਕਦੀ ਜਿਹੜਾ ਵਾ ਪਵਨ ਕੁਮਾਰ ਟੀਨੂ ਨੂੰ ਲੈ ਲੈਂਦੇ ਆ, ਤੁਹਾਨੂੰ ਭਾਜਪਾ ਵਾਲੇ ਜਿਹੜੇ ਆ ਉਹ ਅਡਾਪਟ ਕਰ ਰਹੇ ਆ। ਭਾਜਪਾ ਤੁਹਾਨੂੰ ਜਿਹੜੀ ਆ ਸੰਨ੍ਹ ਲਾ ਰਹੀ ਆ, ਕਿੰਨਿਆਂ ਕੁ ਨੂੰ ਲਾ ਲੂ ਸੰਨ੍ਹ, ਤੇ ਪੰਜਾਬ ਵਿੱਚੋਂ ਭਗਵੰਤ ਮਾਨ ਸਰਕਾਰ ਦਾ ਭੋਗ ਪਾ ਦੇਵੇਗੀ। ਵੱਖ-ਵੱਖ ਕੰਪਨੀਆਂ ਕੋਲੋਂ ਜਾਂ ਵੱਖ-ਵੱਖ ਕਾਰਪੋਰੇਟ ਘਰਾਣਿਆਂ ਕੋਲੋਂ ਚੰਦਾ ਇਕੱਠਾ ਕੀਤਾ ਹੋਇਆ। ਕਿਹਾ ਕਿ ਆਪ ਕਿਤੇ ਢੋਈ ਨਹੀਂ ਤੇ ਪੰਜ ਪੀਰ ਨਾਲ। ਕਿ ਬੀਬੀ ਵਿਧਾਇਕਾ ਕਹਿੰਦੀ ਹੈ ਕਿ ਅਸੀਂ ਤਾਂ ਧੌਣ ਤੇ ਗੋਡਾ ਧਰ ਕੇ ਜਿਹੜਾ ਨਾ ਉਹ ਇੱਕ ਸੌ ਸਤਾਰਾਂ ਸੀਟਾਂ ਜਿਹੜੀਆਂ ਲਵਾਂਗੇ ਤੇ ਜਿੱਤਾਂਗੇ। ਆਮ ਆਦਮੀ ਪਾਰਟੀ ਦੇ ਉਹ ਵੀ ਤਾਂ ਕਹਿੰਦੇ ਆ ਕਿ ਸ਼ਾਮ ਦਾਮ ਦੰਡ ਭੇਦ ਜਿਹੜਾ ਉਹ ਇੱਕ ਜੁਮਲਾ ਬੋਲਿਆ ਸੀਗਾ। ਤੁਸੀਂ ਜੁੜ ਚੁੱਕੇ ਹੋ ਕਲਮ ਨਿਊਜ਼ ਦੇ ਨਾਲ ਤੇ ਇੱਕ ਵਾਰ ਫੇਰ ਆਪ ਸਭ ਨੂੰ ਦੇਸ਼ ਪ੍ਰਦੇਸ਼ ਵਿੱਚ ਰਹਿੰਦੇ ਹੀ ਸਾਰੇ ਸੱਜਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੀ ਸਿਆਸਤ ਦੇ ਵਿੱਚ ਹੀ ਨਹੀਂ, ਸਗੋਂ ਸਮੁੱਚੇ ਮੁਲਕ ਜਾਂ ਵਿਸ਼ਵ ਦੀ ਸਿਆਸਤ ਦੇ ਵਿੱਚ ਕੁਝ ਨਾ ਕੁਝ ਫੇਰ ਬਦਲ ਹੁੰਦੇ ਰਹਿੰਦੇ ਆ, ਕੋਈ ਨਾ ਕੋਈ ਨਵੀਂ ਡਿਵੈਲਪਮੈਂਟ ਆਈ ਰਹਿੰਦੀ ਆ। ਤੇ ਜੇ ਨਾ ਆਵੇ ਤੇ ਸਾਡੇ ਆਗੂ ਜਾਂ ਸਾਡੇ ਸਿਆਸਤਦਾਨ ਕੋਈ ਅਜਿਹਾ ਵਰਤਾਂਤ, ਇਹੋ ਜਿਹਾ ਨੈਰੇਟਿਵ ਬਣਾ ਲੈਂਦੇ ਆ ਕਿ ਜਿਹਦੇ ਨਾਲ ਲੋਕਾਂ ਨੂੰ ਅਸਲ ਮੁੱਦਿਆਂ ਤੋਂ ਭਟਕਾ ਕੇ ਜਾਂ ਸਰਕਾਰ ਦੀਆਂ ਕਾਰਗੁਜ਼ਾਰੀਆਂ ਵੱਲ ਲੋਕਾਂ ਦਾ ਧਿਆਨ ਨਾ ਜਾਵੇ, ਅਜਿਹਾ ਕੋਈ ਨਾ ਕੋਈ ਮਾਹੌਲ ਸਿਰਜ ਲੈਂਦੇ ਆ। ਅਜਿਹਾ ਹੀ ਦੁਬਾਰਾ ਇੱਕ ਵਾਰੀ ਮਾਹੌਲ ਆਮ ਆਦਮੀ ਪਾਰਟੀ ਵੱਲੋਂ ਫਿਰ ਲੰਮੇ ਸਮੇਂ ਬਾਅਦ ਸਿਰਜਿਆ ਜਾ ਰਿਹਾ ਕਿ ਆਪਰੇਸ਼ਨ ਲੋਟਸ ਦੇ ਤਹਿਤ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੇ ਵੱਡੇ ਆਗੂਆਂ ਵੱਲੋਂ ਤੇ ਪਾਰਟੀ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਛੱਡ ਕੇ ਤੇ ਫਿਰ ਇੱਕ ਵਾਰ ਭਾਰਤ ਭਾਰਤੀ ਜਨਤਾ ਪਾਰਟੀ ਦੇ ਨਾਲ ਭਾਜਪਾ ਦੇ ਵਿੱਚ ਜੁੜਨ ਦਾ ਜਿਹੜਾ ਉਹ ਸੱਦਾ ਦਿੱਤਾ ਜਾ ਰਿਹਾ, ਜਿਹਦੀ ਤਾਜ਼ਾ ਮਿਸਾਲ ਜਿਹੜੇ ਵਿਧਾਇਕਾ ਨੇ ਬੀਬਾ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ, ਉਹਨਾਂ ਵੱਲੋਂ ਮਿਲਦੀ ਆ ਕਿ ਹਰਿਆਣਾ ਦੇ ਮੁੱਖ ਮੰਤਰੀ ਜਿਹੜੇ ਨਾਇਬ ਸਿੰਘ ਸੈਣੀ ਨੇ, ਜਿਹੜੇ ਅੱਜ ਕੱਲ੍ਹ ਕਾਫੀ ਸਰਗਰਮ ਨੇ ਸਮੁੱਚੇ ਪੰਜਾਬ ਦੀ ਰਾਜਨੀਤੀ, ਜਿਹੜੀ ਭਾਜਪਾ ਦੀ ਰਾਜਨੀਤੀ ਆ ਉਹਦੇ ਵਿੱਚ ਜਿਹੜੇ ਸਰਗਰਮ ਨੇ ਨਾਇਬ ਸਿੰਘ ਸੈਣੀ, ਕਿ ਉਹਨਾਂ ਵੱਲੋਂ ਮੈਨੂੰ ਸੱਦਾ ਦਿੱਤਾ ਗਿਆ ਕਿ ਤੁਸੀਂ ਆਓ ਭਾਰਤੀ ਜਨਤਾ ਪਾਰਟੀ ਦੇ ਨਾਲ ਜਿਹੜਾ ਜੁੜ ਕੇ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਾ ਉਹ ਰਾਜਨੀਤਿਕ ਪੱਲਾ ਫੜ ਲਵੋ। ਪਰ ਦੂਸਰੇ ਪਾਸੇ ਅਸੀਂ ਇਹ ਸੋਚੀਏ ਕਿ ਸਿਆਣਿਆਂ ਦੀ ਇੱਕ ਕਹਾਵਤ ਆ ਕਿ ਆਪ ਕਿਤੇ ਢੋਈ ਨਹੀਂ ਤੇ ਪੰਜ ਪੀਰ ਨਾਲ। ਮੇਰਾ ਮਤਲਬ ਕਿ ਆਪਣਾ ਤਾਂ ਕੋਈ ਦਰ ਨਹੀਂ ਆ, ਕੋਈ ਘਰ ਨਹੀਂ ਆ, ਆਪਣਾ ਕੋਈ ਉਮੀਦ ਨਹੀਂ ਆ, ਆਸਰਾ ਨਹੀਂ ਆ, ਭਵਿੱਖ ਨਹੀਂ ਆ, ਪਰ ਅਸੀਂ ਤਾਂ ਹੋਰਨਾਂ ਦਾ ਵੀ ਜਿਹੜਾ ਵਾ ਉਹ ਬੇੜਾ ਪਾਰ ਕਰਨਾ। ਕਾਰਨ ਇਹ ਆ ਕਿ ਆਮ ਆਦਮੀ ਬੀਬੀ ਜਿਹੜੀ ਹੈਗੀ ਆ ਵਿਧਾਇਕਾ ਨਰਿੰਦਰ ਕੌਰ ਭਰਾਜ, ਉਹ ਕਾਫੀ ਜਿਹੜੇ ਆ ਹਮੇਸ਼ਾ ਹੀ ਸੁਰਖੀਆਂ ਵਿੱਚ ਰਹੇ ਆ, ਚਾਹੇ ਉਹ ਇਲੈਕਸ਼ਨ ਜਿੱਤਣ ਤੋਂ ਪਹਿਲਾਂ ਉਹਨਾਂ ਦੀ ਸਾਦਗੀ ਦੀ ਗੱਲ ਕਰ ਲਈਏ ਜਾਂ ਇਲੈਕਸ਼ਨ ਜਿੱਤਣ ਤੋਂ ਬਾਅਦ ਫਿਰ ਬਹੁਤ ਵੱਡੇ ਵੱਡੇ ਜਿਹੜੇ ਕਾਰਨਾਮੇ ਆ ਉਹਨਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਤੇ ਉਹਨਾਂ ਦੇ ਉੱਤੇ ਜਿਹੜੇ ਲੱਗਦੇ ਗੰਭੀਰ ਜਿਹੜੇ ਇਲਜ਼ਾਮ ਆ ਉਹਨਾਂ ਦਾ ਵੀ ਲੇਖਾ ਜੋਖਾ ਕਰਨਾ ਬਣਦਾ। ਦੋਸਤੋ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਸਰਕਾਰ ਬਣਦੀ ਆ ਵੀਹ ਸੌ ਬਾਈ ਦੇ ਵਿੱਚ ਤੇ ਮੇਰੇ ਖਿਆਲ ਸਤੰਬਰ ਅਕਤੂਬਰ ਮਹੀਨੇ ਦੇ ਵਿੱਚ ਜਾ ਕੇ ਤੇ ਆਮ ਆਦਮੀ ਪਾਰਟੀ ਇੱਕ ਬਹੁਤ ਵੱਡਾ ਖੁਲਾਸਾ ਕਰਦੀ ਆ ਜੀ। ਉਹ ਕਾਫੀ ਜਿਹੜੇ ਹੈਗੇ ਇਹਨਾਂ ਦੇ ਵਿਧਾਇਕ, ਉਹਨਾਂ ਨੂੰ ਨਾਲ ਲੈ ਕੇ ਤੇ ਸਾਡੇ ਜਿਹੜੇ ਖਜ਼ਾਨਾ ਮੰਤਰੀ ਆ ਚੀਮਾ ਸਾਹਿਬ, ਉਹ ਇੱਕ ਖੁਲਾਸਾ ਕਰਦੇ ਆ ਕਿ ਆਪਰੇਸ਼ਨ ਲੋਟਸ ਦੇ ਤਹਿਤ ਆਮ ਆਦਮੀ ਪਾਰਟੀ ਨੂੰ, ਭਗਵੰਤ ਮਾਨ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਜਿਹੜਾ ਦਿੱਲੀ ਤੋਂ, ਹਰਿਆਣੇ ਤੋਂ, ਪੰਜਾਬ ਤੋਂ ਜਿਹੜਾ ਇਹ ਆਪਣਾ ਦਮਖਮ ਲਗਾ ਰਹੀ ਆ ਤੇ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸਾਂ ਹੁੰਦੀਆਂ ਤੇ ਲੋਟਸ ਦਾ ਜਿਹੜਾ ਰੌਲਾ ਪੈਂਦਾ, ਅਦਾਲਤਾਂ ਤੱਕ ਮਸਲੇ ਜਾਂਦੇ ਆ ਤੇ ਹੋਰ ਵੀ ਦਿੱਲੀ ਦੇ ਵਿੱਚ ਵੀ ਇਹਦੀ ਚਰਚਾ ਹੁੰਦੀ ਆ। ਪਰ ਉਸ ਤੋਂ ਬਾਅਦ ਕੋਈ ਵੀ ਇੱਕ ਵਿਧਾਇਕ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਦੇ ਵੱਲ ਨਹੀਂ ਜਾਂਦਾ। ਉਹ ਵੱਖਰੀ ਗੱਲ ਆ ਕਿ ਲੁਧਿਆਣਾ ਜਿਹੜੇ ਜਲੰਧਰ ਦੇ ਸੁਸ਼ੀਲ ਰਿੰਕੂ ਆ, ਉਹ ਆਮ ਆਦਮੀ ਪਾਰਟੀ ਛੱਡ ਦਿੰਦੇ ਆ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਸ਼ਾਇਦ ਅਮਨ ਅਰੋੜਾ ਸੀਗੇ ਇੱਕ ਵਿਧਾਇਕ, ਉਹ ਵੀ ਪਾਰਟੀ ਛੱਡ ਚੁੱਕੇ ਆ। ਹੁਣ ਗੱਲ ਕਰ ਲਈਏ ਆਪਰੇਸ਼ਨ ਲੋਟਸ ਦੀ। ਭਾਰਤੀ ਜਨਤਾ ਪਾਰਟੀ ਦਾ ਤਾਂ ਆਪਰੇਸ਼ਨ ਚੱਲ ਰਿਹਾ ਲੋਟਸ, ਪਰ ਜਿਹੜਾ ਪੰਜਾਬ ਦੇ ਵਿੱਚ ਕੇਜਰੀਵਾਲ ਦੀ ਟੀਮ ਦਾ ਲੋਟਸ ਚੱਲ ਰਿਹਾ ਕਿ ਕਦੀ ਸੁਸ਼ੀਲ ਕੁਮਾਰ ਰਿੰਕੂ ਨੂੰ ਲੈ ਆਉਂਦੇ ਆ, ਕਦੀ ਜਿਹੜਾ ਵਾ ਪਵਨ ਕੁਮਾਰ ਟੀਨੂ ਨੂੰ ਲੈ ਲੈਂਦੇ ਆ, ਕਦੀ ਰਾਜ ਕੁਮਾਰ ਵਰਗੇ ਜਿਹੜੇ ਵਿਧਾਇਕ ਆ ਉਹਨਾਂ ਨੂੰ ਲੈ ਲੈਂਦੇ ਆ, ਜਾਂ ਹੋਰ ਵੀ ਪੰਜਾਬ ਦੇ ਵਿੱਚ ਜਿਹੜੇ ਕੁਝ ਵਿਧਾਇਕ ਨੇ ਉਹਨਾਂ ਦੇ ਨਾਲ ਤੋੜ ਵਿਛੋੜੇ ਦੀ ਰਾਜਨੀਤੀ ਚੱਲਦੀ ਆ। ਉਹ ਵੱਖਰੀ ਗੱਲ ਹੈ ਕਿ ਸੁਸ਼ੀਲ ਰਿੰਕੂ ਤੇ ਜਾਂ ਫਿਰ ਉਹਨਾਂ ਦੇ ਜਿਹੜੇ ਹੋਰਨਾਂ ਪਾਰਟੀਆਂ ਦੇ ਵਿੱਚੋਂ ਅਡਾਪਟ ਕੀਤੇ ਜਿਹੜੇ ਆਗੂ ਆ, ਜਿਹੜੇ ਐਮ ਐਲ ਏ ਬਣਾਏ ਆ, ਉਹ ਜਾ ਚੁੱਕੇ ਆ ਜਾਂ ਉਹਨਾਂ ਨੂੰ ਜਾਣ ਲਈ ਮਜਬੂਰ ਕਰ ਦਿੱਤਾ ਗਿਆ। ਹੁਣ ਗੱਲ ਇੱਥੇ ਆ ਕੇ ਮੁੱਕਦੀ ਆ ਕਿ ਯਾਰ ਬਹੁਤ ਵੱਡੇ ਨੈਰੇਟਿਵ ਜਿਹੜੇ ਆ ਨਾ ਹੁਣ ਤੱਕ ਇਹ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਸਿਰਜ ਚੁੱਕੀ ਆ। ਕਾਰਨ ਕਿਉਂਕਿ ਲੋਕਾਂ ਕੋਲ ਜਾਣ ਦਾ, ਲੋਕਾਂ ਨਾਲ ਜਿਹੜਾ ਸਰਕਾਰ ਦਾ ਕੋਈ ਕੀਤਾ ਹੋਇਆ ਕੰਮ ਉਹ ਤਾਂ ਸਾਂਝਾ ਕਰਨ ਨੂੰ ਹੈ ਨਹੀਂ। ਹਰ ਗੱਲ ਦੇ ਵਿੱਚ ਜਿਹੜਾ ਇੱਕ ਨੈਰੇਟਿਵ ਬਣਾਇਆ ਜਾਂਦਾ, ਹਰ ਮਸਲੇ ਨੂੰ, ਹਰ ਸਹੂਲਤ ਨੂੰ ਇੱਕ ਬਹੁਤ ਵੱਡਾ ਗਲੈਮਸ ਦਿੱਤਾ ਜਾਂਦਾ ਮਸ਼ਹੂਰੀਆਂ ਦੇ ਨਾਲ, ਤੇ ਪਰ ਗੱਲ ਫੇਰ ਵੀ ਨਹੀਂ ਬਣਦੀ, ਫੇਰ ਇੱਕ ਹੋਰ ਕੋਈ ਵੱਡਾ ਨੈਰੇਟਿਵ ਜਿਹੜਾ ਉਹ ਸਿਰਜਣਾ ਪੈਂਦਾ। ਜੇ ਗੱਲ ਕਰ ਲਈਏ ਕਿ ਤੁਹਾਨੂੰ ਭਾਜਪਾ ਵਾਲੇ ਜਿਹੜੇ ਆ ਉਹ ਅਡਾਪਟ ਕਰ ਰਹੇ ਆ, ਭਾਜਪਾ ਤੁਹਾਨੂੰ ਜਿਹੜੀ ਆ ਸੰਨ੍ਹ ਲਾ ਰਹੀ ਆ, ਕਿੰਨਿਆਂ ਕੁ ਨੂੰ ਲਾ ਲੂ ਸੰਨ੍ਹ, ਕੋਈ ਗੱਲ ਬਣਦੀ ਨਹੀਂ। ਉੱਦਾਂ ਤਾਂ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਹੈਗੇ ਆ ਵਿਰੋਧੀ ਧਿਰ ਦੇ ਆਗੂ, ਉਹਨਾਂ ਨੇ ਤਾਂ ਅੱਜ ਤੋਂ ਡੇਢ ਦੋ ਸਾਲ ਪਹਿਲਾਂ ਹੀ ਇਹ ਰਾਗ ਅਲਾਪਿਆ ਸੀ ਕਿ ਇਹ ਆਮ ਆਦਮੀ ਪਾਰਟੀ ਦਾ ਵੀ ਮਹਾਰਾਸ਼ਟਰ ਦੀ ਸ਼ਿਵ ਸੈਨਾ ਵਰਗਾ ਹਸ਼ਰ ਹੋਵੇਗਾ, ਭਾਰਤੀ ਜਨਤਾ ਪਾਰਟੀ ਬਹੁਤ ਜਲਦੀ ਇਹਨਾਂ ਵਿੱਚ ਸੰਨ੍ਹ ਮਾਰ ਕੇ ਤੇ ਪੰਜਾਬ ਵਿੱਚੋਂ ਭਗਵੰਤ ਮਾਨ ਸਰਕਾਰ ਦਾ ਭੋਗ ਪਾ ਦੇਵੇਗੀ। ਪਰ ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀਆਂ ਉਹ ਭਵਿੱਖਬਾਣੀਆਂ, ਉਹ ਜਿਹੜੀਆਂ ਸਿਆਸੀ ਸਰਗੋਸ਼ੀਆਂ, ਉਹ ਤਾਂ ਕੋਈ ਰੰਗ ਨਹੀਂ ਲਿਆਈਆਂ। ਉਹਦਾ ਵੀ ਕਾਰਨ ਆ ਕਿਉਂਕਿ ਆਮ ਆਦਮੀ ਪਾਰਟੀ ਦੇ ਕੋਲ ਇੱਕ ਬਹੁਤ ਵੱਡਾ ਜਿਹੜਾ ਫਤਵਾ ਵਾ ਲੋਕਾਂ ਦਾ, ਪੰਜਾਬ ਦਿਆਂ ਦਾ, ਪਚਾਨਵੇਂ ਉਹਨਾਂ ਦੇ ਕੋਲ ਵਿਧਾਇਕ ਆ। ਸੋ ਇੰਨੇ ਵਿਧਾਇਕਾਂ ਨੂੰ ਤੋੜਨਾ, ਇੰਨੇ ਜਿਹੜਾ ਆਪਰੇਸ਼ਨ ਲੋਟਸ ਦੇ ਵਿੱਚ ਲਿਆਉਣਾ, ਪੱਚੀ ਪੱਚੀ ਕਰੋੜ ਦਾ ਜਿਹੜਾ ਦਾਅਵਾ ਕੀਤਾ ਜਾਂਦਾ ਕਿ ਸਾਨੂੰ ਪੱਚੀ ਪੱਚੀ ਕਰੋੜ ਰੁਪਈਆ ਦੇਣ ਦਾ ਜਿਹੜਾ ਵਾ ਲਾਲਚ ਦਿੱਤਾ ਜਾਂਦਾ, ਜਾਂ ਹੋਰ ਵੱਡੀਆਂ ਅਹੁਦੇਦਾਰੀਆਂ ਦੇਣ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਇੱਕ ਲਾਲਚ ਦਿੱਤਾ ਜਾਂਦਾ। ਪਰ ਜੇ ਆਪਾਂ ਅੰਦਾਜ਼ਾ ਲਾਈਏ ਕਿ ਪਾਰਟੀ ਭਾਰਤੀ ਜਨਤਾ ਪਾਰਟੀ ਕੋਲ ਕੋਈ ਸਰਮਾਏ ਦੀ ਤਾਂ ਕਮੀ ਨਹੀਂ, ਉਹਨਾਂ ਕੋਲ ਤੇ ਹਜ਼ਾਰਾਂ ਕਰੋੜ ਜਿਹੜਾ ਉਹ ਹੈਗਾ ਵਾ ਚੋਣ ਫੰਡ ਉਹੀ ਪਿਆ ਹੋਇਆ। ਆਮ ਆਦਮੀ ਪਾਰਟੀ ਤਾਂ ਉਹਦੇ ਪਾਸਕੂ ਵੀ ਨਹੀਂ ਆ ਜੇ ਫੰਡ ਦੇ ਹਿਸਾਬ ਦੇ ਨਾਲ ਲਾਈਏ। ਦਸ ਹਜ਼ਾਰ ਕਰੋੜ ਤੱਕ ਉਹਨਾਂ ਦੀ ਭਾਰਤੀ ਜਨਤਾ ਪਾਰਟੀ ਦਾ ਰੌਲਾ ਪੈਂਦਾ, ਜਿਹੜਾ ਉਹਨਾਂ ਨੇ ਵੱਖ-ਵੱਖ ਕੰਪਨੀਆਂ ਕੋਲੋਂ ਜਾਂ ਵੱਖ-ਵੱਖ ਕਾਰਪੋਰੇਟ ਘਰਾਣਿਆਂ ਕੋਲੋਂ ਚੰਦਾ ਇਕੱਠਾ ਕੀਤਾ ਹੋਇਆ। ਉਹਨਾਂ ਵਾਸਤੇ ਦਸ, ਵੀਹ, ਤੀਹ, ਚਾਲੀ ਵਿਧਾਇਕ ਖਰੀਦਣੇ ਉਹਨਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਕੋਈ ਸੱਤ ਅੱਠ ਸੌ ਕਰੋੜ ਰੁਪਈਆ ਖਰਚਣਾ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਆ, ਖੱਬੇ ਹੱਥ ਦੀ ਖੇਡ ਆ।
ਪਰ ਕਾਰਨ ਇਹ ਆ ਕਿ ਉਹਨਾਂ ਨੇ ਇਸ ਖੇਡ ਨੂੰ ਖੇਡ ਕੇ ਕਰਨਾ ਕੀ ਆ। ਭਾਰਤੀ ਜਨਤਾ ਪਾਰਟੀ ਤਾਂ ਇਹੀ ਚਾਹੁੰਦੀ ਆ ਕਿ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ, ਨਲਾਇਕੀਆਂ ਨੇ, ਲੋਕਾਂ ਦੇ ਨਾਲ ਜਿਹੜੀ ਗੁੱਡ ਗਵਰਨੈਂਸ ਦੀ ਗੱਲ ਹੋਈ ਆ, ਗਰੰਟੀਆਂ ਨੇ, ਉਹ ਪੂਰੀਆਂ ਨਾ ਹੋਣ ਤੇ ਇਹ ਆਮ ਆਦਮੀ ਪਾਰਟੀ ਜਿਹੜੀ ਰਾਜਨੀਤਿਕ ਤੌਰ ਤੇ ਖੁਦ ਹੀ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਵਿੱਚੋਂ, ਪੰਜਾਬ ਦੇ ਸਿਆਸੀ ਹਾਸ਼ੀਏ ਦੇ ਵਿੱਚੋਂ ਬਾਹਰ ਹੋ ਜਾਵੇ। ਸੋ ਮੇਰੇ ਖਿਆਲ ਦੇ ਵਿੱਚ ਭਾਜਪਾ ਨੂੰ ਕੋਈ ਐਡਾ ਤਰੱਦਦ ਕਰਨ ਦੀ ਲੋੜ ਨਹੀਂ ਆ। ਪਰ ਬਾਰ-ਬਾਰ ਜਿਹੜੀ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਆਪਰੇਸ਼ਨ ਲੋਟਸ ਦੀ ਕਹਾਣੀ ਘੜੀ ਜਾਂਦੀ ਆ, ਇੱਕ ਫਿਰ ਵਰਤਾਂਤ ਸਿਰਜਿਆ ਜਾਂਦਾ। ਜਿਵੇਂ ਮੈਂ ਪਹਿਲਾਂ ਹੀ ਦੁਹਰਾ ਚੁੱਕਿਆ ਕਿ ਆਪ ਕਿਤੇ ਢੋਈ ਨਹੀਂ ਤੇ ਪੰਜ ਪੀਰ ਨਾਲ, ਕਿ ਤੁਹਾਨੂੰ ਤਾਂ ਇਸ ਗੱਲ ਦਾ ਫਿਕਰ ਪਿਆ ਹੋਇਆ ਕਿ ਅਗਲੀ ਵਾਰ ਪਤਾ ਨਹੀਂ ਟਿਕਟ ਮਿਲਣੀ ਆ ਜਾਂ ਨਹੀਂ ਮਿਲਣੀ ਆ, ਤੇ ਕਿਉਂ ਨਾ ਆਪਾਂ ਇੱਧਰ ਕੋਈ ਜੁਗਾੜ ਕਰ ਲਈਏ, ਤੇ ਜੇ ਉੱਧਰ ਨਹੀਂ ਜੁਗਾੜ ਹੁੰਦਾ ਤੇ ਇਹੋ ਜਿਹਾ ਨੈਰੇਟਿਵ ਸਿਰਜੋ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਹਾਈ ਕਮਾਂਡ ਆ ਉਹ ਤੁਹਾਡੀ ਆਉਣ ਵਾਲੇ ਜਿਹੜੀ ਚੋਣਾਂ ਨੇ ਵੀਹ ਸੌ ਸਤਾਈ ਸਤਾਈ ਦੇ ਵਿੱਚ, ਉਹਦੇ ਵਿੱਚ ਫਿਰ ਤੁਹਾਡੀ ਜਿਹੜੀ ਆ ਟਿਕਟ ਨੂੰ ਬਰਕਰਾਰ ਰੱਖੇ। ਪਰ ਅਜਿਹਾ ਹੋਣਾ ਨਹੀਂ ਲੱਗਦਾ। ਬਹੁਤ ਸਾਰੇ ਪੰਜਾਬ ਦੇ ਦਰਜਨ ਤੋਂ ਵੱਧ ਆ ਜਿਹੜੇ ਵਿਧਾਇਕ ਆ, ਉਹਨਾਂ ਦੇ ਉੱਤੇ ਬਹੁਤ ਗਹਿਰ ਗੰਭੀਰ ਜਿਹੜੇ ਆ ਕਰਪਸ਼ਨ ਦੇ ਜਾਂ ਕ੍ਰਾਈਮ ਦੇ ਜਾਂ ਹੋਰ ਜਿਹੜੀ ਇੱਕ ਟ੍ਰਿਪਲ ਸੀ ਸੀਗੀ, ਕਰਪਸ਼ਨ, ਕ੍ਰਾਈਮ ਤੇ ਕਰੈਕਟਰ, ਇਹ ਤਿੰਨਾਂ ਹੀ ਚੀਜ਼ਾਂ ਤੋਂ ਡਿੱਗੇ ਹੋਏ ਜਿਹੜੇ ਵਿਧਾਇਕ ਆ ਉਹਨਾਂ ਦੀ ਛੁੱਟੀ ਲਗਭਗ ਪੰਜਾਬ ਦੇ ਵਿੱਚੋਂ ਤੈਅ ਆ। ਸਾਬਕਾ ਮੰਤਰੀ ਵੀ ਹੈਗੇ ਜਿਹੜੇ ਪੰਜਾਬ ਦੇ ਰਹੇ, ਉਹਨਾਂ ਦੀ ਵੀ ਛੁੱਟੀ ਤੈਅ ਵਾ। ਔਰ ਹੋਰ ਜਿਹੜੇ ਵਿਧਾਇਕ ਆ ਜਿਹੜੇ ਬਹੁਤ ਵੱਡੇ ਵੱਡੇ ਜਿਨ੍ਹਾਂ ਨੇ ਆਪਣੇ ਕਹਿ ਲਓ ਕਿ ਕਰ ਲਏ ਆ ਖੜੇ ਮਹਿਲ ਖੜੇ ਕਰ ਲਏ ਆ, ਜਾਂ ਕਹਿ ਲਈਏ ਕਿ ਆਪਣੀ ਸਲਤਨਤ ਬਣਾ ਲਈ ਆ, ਜਿਹੜੇ ਭੁੱਖੇ ਮਰਦੇ, ਜਿਹੜੇ ਕੈਂਚੀ ਚੱਪਲਾਂ ਦੇ ਵਿੱਚ ਆ ਕੇ ਗੁੱਚੀ ਦੀਆਂ ਗੱਲਾਂ ਕਰਦੇ ਨੇ, ਗੁੱਚੀ ਦੀਆਂ ਐਨਕਾਂ ਲਾਉਂਦੇ ਨੇ ਤੇ ਡਿਫੈਂਡਰਾਂ ਗੱਡੀਆਂ ਜਾਂ ਹੋਰ ਫਾਰਚੂਨਰਾਂ ਤੇ ਵੱਡੇ ਮਹਿਲ ਤੇ ਵੱਡੇ ਵੱਡੇ ਜਿਹੜੇ ਮੈਰਿਜ ਪੈਲਸ ਖਰੀਦਣ ਵਾਲੇ ਜਿਹੜੇ ਉਹ ਬਹੁਤ ਚਰਚਾ ਦੇ ਵਿੱਚ ਰਹੇ ਆ ਬੀਤੇ ਸਮੇਂ ਦੇ ਵਿੱਚ। ਔਰ ਨਾਲ ਦੀ ਨਾਲ ਉਹ ਵੀ ਵਿਧਾਇਕ ਜਿਹੜੇ ਮਾਈਨਿੰਗ ਵਾਲਿਆਂ ਕੋਲ ਹਿੱਸਾ ਮੰਗਦੇ ਆ, ਇੱਥੋਂ ਤੱਕ ਕਿ ਛੋਟੇ ਮੋਟੇ ਟਰੈਕਟਰ ਜਾਂ ਟਰੱਕਾਂ ਦਾ ਕਾਰੋਬਾਰ ਜਿਹਨਾਂ ਨੇ ਮਿੱਟੀ ਢੋ ਕੇ ਆਪਣਾ ਗੁਜ਼ਾਰਾ ਕਰਨਾ, ਮਾਲਵੇ ਦੇ ਇੱਕ ਵਿਧਾਇਕ ਦਾ ਉਹ ਵੀ ਰੌਲਾ ਪਿਆ ਸੀ ਕਿ ਉਹ ਵੀ ਹਿੱਸਾ ਮੰਗਦਾ ਸੀ, ਜਦ ਕਿ ਉਸ ਵਿਧਾਇਕ ਦੀ ਜਿਹੜੀ ਇਮੇਜ ਸੀਗੀ ਉਹ ਬੜੀ ਇੱਕ ਪੰਜਾਬ ਪੱਖੀ ਤੇ ਇੱਕ ਗੁਰਸਿੱਖੀ ਪੱਖੀ ਸੀਗੀ, ਪਰ ਉਹਨਾਂ ਲੋਕਾਂ ਦੇ ਉੱਤੇ ਵੀ ਜਿਹੜਾ ਉਹ ਸਭ ਅੱਛਾ ਨਹੀਂ ਦੇ ਇਲਜ਼ਾਮ ਲੱਗ ਚੁੱਕੇ ਆ। ਸੋ ਇਹ ਜਿਹੜੇ ਲੋਕ ਆ ਜਿਨ੍ਹਾਂ ਦਾ ਆਪਣਾ ਭਵਿੱਖ ਜਿਹੜਾ ਵੀਹ ਸੌ ਸਤਾਈ ਦੇ ਵਿੱਚ ਐਡਾ ਉੱਭਰਵਾਂ ਨਹੀਂ ਆ, ਇੱਥੋਂ ਤੱਕ ਤੇ ਇੱਕ ਬੀਬੀ ਵਿਧਾਇਕਾ ਕਹਿੰਦੀ ਹੈ ਕਿ ਅਸੀਂ ਤਾਂ ਧੌਣ ਤੇ ਗੋਡਾ ਧਰ ਕੇ ਜਿਹੜਾ ਨਾ ਉਹ ਇੱਕ ਸੌ ਸਤਾਰਾਂ ਸੀਟਾਂ ਜਿਹੜੀਆਂ ਲਵਾਂਗੇ ਤੇ ਜਿੱਤਾਂਗੇ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਜਦੋਂ ਬੇਅਦਬੀਆਂ ਹੋਈਆਂ ਵੀਹ ਸੌ ਪੰਦਰਾਂ ਦੇ ਵਿੱਚ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਾਲੀ ਅਕਾਲੀ ਭਾਜਪਾ ਗੱਠਜੋੜ ਸਰਕਾਰ ਸੀਗੀ ਤੇ ਲੋਕਾਂ ਦੇ ਵੱਲੋਂ ਇਹਨਾਂ ਨੂੰ ਘਰਾਂ ਚੋਂ ਨਿਕਲਣਾ ਜਿਹੜਾ ਵਾ ਉਹ ਬੰਦ ਕਰ ਦਿੱਤਾ ਗਿਆ ਸੀ, ਇਹਨਾਂ ਨੂੰ ਘਰਾਂ ਵਿੱਚ ਰਹਿਣ ਲਈ ਜਿਹੜਾ ਮਜਬੂਰ ਕਰ ਦਿੱਤਾ ਸੀ। ਤੇ ਉਸ ਮੌਕੇ ਸ਼੍ਰੋਮਣੀ ਅਕਾਲੀ ਦਲ ਨੇ ਫਿਰ ਪੂਰੇ ਪੰਜਾਬ ਦੇ ਵਿੱਚ ਰੈਲੀਆਂ ਕੀਤੀਆਂ ਸੀਗੀਆਂ ਔਰ ਇਹਨਾਂ ਰੈਲੀਆਂ ਦੇ ਵਿੱਚ ਇਹਨਾਂ ਦੇ ਲੀਡਰਾਂ ਦੀ ਜ਼ਬਾਨ ਬੜੀ ਤਿਲਕੀ ਸੀ। ਇੱਥੋਂ ਤੱਕ ਕਹਿੰਦੇ ਸੀ ਕਿ ਜਿਹੜਾ ਅਕਾਲੀ ਭਾਜਪਾ ਸਰਕਾਰ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜਾ ਆਲੋਚਨਾ ਕਰੂੰਗਾ, ਉਹਦੀ ਧੌਣ ਤੇ ਗੋਡਾ ਧਰ ਦਿਆਂਗੇ। ਪਰ ਉਹ ਜਿਹੜੇ ਐਡੇ ਧਨਾਢ, ਐਡੇ ਬਦਮਾਸ਼ ਜਾਂ ਕਹਿ ਲਓ ਆਪਣੇ ਆਪ ਨੂੰ ਬਹੁਤ ਜਿਹੜੇ ਆ ਬਾਹੂਬਲੀ ਮੰਨਦੇ ਸੀਗੇ, ਉਹਨਾਂ ਦੀਆਂ ਸਰਕਾਰਾਂ ਨੂੰ ਲੋਕਾਂ ਨੇ ਮੋਢਾ ਨਹੀਂ ਦਿੱਤਾ, ਮਾਰਿਆ ਪਲਟਾ ਕੇ ਮੁੜ ਕੇ ਲੱਭਾ ਨਹੀਂ, ਅੱਜ ਤੱਕ ਪੈਰਾਂ ਤੇ ਨਹੀਂ ਉਹ ਲੋਕ ਆਏ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਅਕਾਲੀ ਦਲ ਦੇ ਹੋਣ, ਚਾਹੇ ਉਹ ਭਾਜਪਾ ਦੇ ਹੋਣ, ਜਿਹੜੇ ਆਪਣੇ ਆਪ ਨੂੰ ਸਿਆਸਤ ਦੇ ਹਿੰਦੂ ਪੰਜਾਬ ਦੀ ਰਾਜਨੀਤੀ ਦੇ ਜਿਹੜੇ ਬਦਮਾਸ਼ ਮੰਨਦੇ ਆ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੋਢਾ ਨਹੀਂ ਦਿੱਤਾ। ਕਹਿਣ ਦਾ ਭਾਵ ਕਿ ਉਹਨਾਂ ਨੂੰ ਮੂੰਹ ਨਹੀਂ ਲਾਇਆ। ਤੇ ਫਿਰ ਇਹ ਇਹ ਬੀਬੀਆਂ ਜਿਹੜੀਆਂ ਜਿਹੜੀਆਂ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੀਆਂ ਔਰ ਇਹਨਾਂ ਦੇ ਰਾਜਨੀਤਿਕ ਇਸ ਸਫ਼ਰ ਦੇ ਵਿੱਚ ਬਹੁਤ ਵੱਡੇ ਇਲਜ਼ਾਮ ਲੱਗੇ, ਤੇ ਜਿਹੜੀ ਬੀਬੀ ਨੇ ਆਪਰੇਸ਼ਨ ਲੋਟਸ ਦਾ ਫਿਰ ਰਾਗ ਅਲਾਪਿਆ, ਇਹਦੇ ਉੱਤੇ ਫਿਰ ਪਚਵੰਜਾ ਲੱਖ ਦੀ ਜਿਹੜੀ ਆ ਇੱਕ ਪ੍ਰਧਾਨਗੀ ਆ ਜਿਹੜੀ ਉਹਦੀ ਟਰੱਕ ਯੂਨੀਅਨ ਦੀ, ਤੇ ਉਸ ਤੋਂ ਇਲਾਵਾ ਹੋਰ ਵੀ ਵੱਡੇ ਗਹਿਰ ਗੰਭੀਰ ਇਲਜ਼ਾਮ ਲੱਗ ਚੁੱਕੇ ਆ। ਤੇ ਇਸ ਤੋਂ ਇਲਾਵਾ ਹੋਰ ਵੀ ਤੀਹ ਤੀਹ ਲੱਖ ਰੁਪਈਆ ਲੈ ਕੇ ਜਿਹੜੀਆਂ ਨਗਰ ਕੌਂਸਲ ਦੀਆਂ ਪ੍ਰਧਾਨਗੀਆਂ ਸੌਂਪਣ ਵਾਲੇ ਵਿਧਾਇਕ ਆ, ਉਹ ਵੀ ਤਾਂ ਕਿਸੇ ਚਰਚਾ ਤੋਂ ਘੱਟ ਨਹੀਂ ਨਾ। ਸੋ ਪਾਰਟੀ ਨੂੰ ਵੀ ਪਤਾ ਕਿ ਜਿਹੜੇ ਲੋਕਾਂ ਦੇ ਕਰਕੇ ਪਾਰਟੀ ਦੀ ਇਮੇਜ ਖਰਾਬ ਹੋ ਰਹੀ ਆ, ਪਾਰਟੀ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਵੀਹ ਸੌ ਸਤਾਈ ਦੀਆਂ ਚੋਣਾਂ ਦੌਰਾਨ ਜਵਾਬ ਦੇਣਾ ਪਵੇਗਾ। ਸੋ ਉਹ ਨਹੀਂ ਚਾਹੁਣਗੇ ਕਿ ਇਹੋ ਜਿਹੇ ਜਿਹੜੇ ਦਾਗਦਾਰ ਲੀਡਰ ਨੇ, ਜਿਹੜੇ ਬਦਮਾਸ਼ੀ ਦੇ ਜ਼ੋਰ ਦੇ ਉੱਤੇ ਚੋਣਾਂ ਜਿੱਤਣਾ ਚਾਹੁੰਦੇ ਨੇ। ਵੈਸੇ ਤਾਂ ਇਹਨਾਂ ਦੇ ਵੱਡੇ ਜਿਹੜੇ ਲੀਡਰ ਆ, ਹਾਈ ਕਮਾਂਡ ਹਾਈ ਕਮਾ ਆਪਣੇ ਆਮ ਆਦਮੀ ਪਾਰਟੀ ਦੇ, ਉਹ ਵੀ ਤਾਂ ਕਹਿੰਦੇ ਆ ਕਿ ਸ਼ਾਮ ਦਾਮ ਦੰਡ ਭੇਦ, ਜਿਹੜਾ ਉਹ ਇੱਕ ਜੁਮਲਾ ਬੋਲਿਆ ਸੀਗਾ ਇਹਨਾਂ ਦੇ ਵੱਡੇ ਲੀਡਰ ਨੇ, ਉਹ ਅਜੇ ਇਹਨਾਂ ਦਾ ਖਹਿੜਾ ਨਹੀਂ ਸੀ ਛੱਡ ਰਿਹਾ। ਫਿਰ ਹੁਣ ਧੌਣ ਤੇ ਗੋਡਾ ਧਰ ਕੇ ਜਿਹੜਾ ਰਾਜਨੀਤੀ ਕਰਨ ਦੇ ਦਾਅਵੇ ਕਰਦੇ ਆ। ਇੱਕ ਪਾਸੇ ਤਾਂ ਸਰਕਾਰ ਦਾ ਪਹਿਲਾਂ ਹੀ ਛੁਟਕਾਰਾ ਨਹੀਂ ਹੋ ਰਿਹਾ ਪੰਜਾਬ ਦੇ ਲੋਕਾਂ ਕੋਲੋਂ, ਵਿਰੋਧੀ ਧਿਰ ਕੋਲੋਂ ਜਾਂ ਇੱਕ ਬਾਗੀ ਮੀਡੀਆ ਦੇ ਕੋਲੋਂ, ਤਾਂ ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਇਹਨਾਂ ਹਾਲਾਤਾਂ ਦੇ ਵਿੱਚ ਸਰਕਾਰ ਕਿਹੜਾ ਪੱਤਾ ਖੇਡੇਗੀ। ਸਰਕਾਰ ਨਹੀਂ ਚਾਹੂਗੀ ਕਿ ਜਿਹੜੇ ਦਾਗੀ ਜਿਹੜੇ ਵਿਧਾਇਕ ਨੇ ਜਾਂ ਆਗੂ ਨੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣ। ਉਹ ਬੇਸ਼ੱਕ ਹੋਰਨਾਂ ਪਾਰਟੀਆਂ ਦੇ ਵਿੱਚੋਂ ਕੁਝ ਲੋਕਾਂ ਨੂੰ ਲੈ ਕੇ ਟਿਕਟਾਂ ਦੇ ਦੇਣ, ਜਦੋਂ ਕਿ ਇਹਨਾਂ ਦੇ ਭਮੱਕੜ, ਇਹਨਾਂ ਦੇ ਫਾਊਂਡਰ ਮੈਂਬਰ ਜਿਹੜੇ ਆ ਉਹ ਕੰਧਾਂ 'ਚ ਵੱਜਦੇ ਫਿਰਦੇ ਆ। ਪਰ ਟਿਕਟਾਂ ਜਿਹੜੀਆਂ ਸੀਗੀਆਂ, ਜਿਹੜੀਆਂ ਇੱਧਰਲੀਆਂ ਉੱਧਰਲੀਆਂ ਰਵਾਇਤੀ ਪਾਰਟੀਆਂ ਦਾ ਜਿਹੜਾ ਨਕਾਰਿਆ ਹੋਇਆ ਲਾਣਾ ਸੀਗਾ, ਉਹਨਾਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਨਵਾਜਿਆ ਔਰ ਉਹਨਾਂ ਨੂੰ ਜਿਮਨੀ ਚੋਣਾਂ ਵੀ ਲੜਾਈਆਂ, ਜਿਹੜੇ ਲੋਕਾਂ ਵੱਲੋਂ ਨਕਾਰੇ ਹੋਏ ਲੋਕ ਸਨ। ਸੋ ਹੁਣ ਇਹ ਦੇਖਣਾ ਹੋਵੇਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਵੀਹ ਸੌ ਸਤਾਈ ਦੇ ਵਿੱਚ ਕਿਹੜਾ ਰੁਖ ਅਖਤਿਆਰ ਕਰਦੀ ਆ। ਪਰ ਹਾਲ ਦੀ ਘੜੀ ਭਾਜਪਾ ਦਾ ਆਪਰੇਸ਼ਨ ਲੋਟਸ ਜਿਹੜਾ ਇੱਕ ਵਾਰ ਫਿਰ ਗਪੌੜ ਸੰਖ ਵਾਲਾ ਜਿਹੜਾ ਇੱਕ ਗੱਪ ਹੀ ਜਿਹੜਾ ਉਹ ਸਾਬਤ ਹੁੰਦਾ ਨਜ਼ਰ ਆ ਰਿਹਾ। ਕਿਹੜਾ ਆਗੂ ਇਸ ਬੀਬੀ ਦੇ ਕੋਲ ਪਹੁੰਚ ਕਰਦਾ, ਉਹਦਾ ਨਾਂ ਤਾਂ ਲਿਆ ਜਾ ਸਕਦਾ। ਐਡੀ ਕਿਹੜੀ ਡਰਨ ਵਾਲੀ ਗੱਲ ਆ ਕਿ ਜਾਂ ਫਿਰ ਇੱਕ ਵਾਰੀ ਫਿਰ ਕੇਜਰੀਵਾਲ ਤੇ ਸਿਸੋਦੀਆ ਤੇ ਭਗਵੰਤ ਮਾਨ ਨੂੰ ਡਰਾਉਣ ਦੇ ਵਾਸਤੇ ਇਹੋ ਜਿਹੇ ਨਾਟਕ ਇਹਨਾਂ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ, ਆਮ ਆਦਮੀ ਪਾਰਟੀ ਦੀ ਰਾਜਨੀਤੀ ਕਿਹੜਾ ਰੁਖ ਅਖਤਿਆਰ ਕਰਦੀ ਆ, ਇਹ ਜਿਹੜਾ ਇਹਨਾਂ ਦੀ ਰਾਜਨੀਤੀ ਦਾ ਊਠ ਆ ਕਿਹੜੇ ਕਰਵਟ ਬੈਠਦਾ, ਇਹ ਦੇਖਣਾ ਬਣਦਾ। ਕੱਲ੍ਹ ਨੂੰ ਫਿਰ ਕਿਸੇ ਨਵੇਂ ਮੁੱਦੇ ਦੇ ਨਾਲ ਸ਼ਾਮਲ ਹੋਵਾਂਗੇ ਤੁਹਾਡੀ ਕਚਹਿਰੀ ਦੇ ਵਿੱਚ। ਪਰ ਹਾਲ ਦੀ ਘੜੀ ਇਹ ਕਹਿਣਾ ਬਣਦਾ ਕਿ ਇਹ ਜਿਹੜੇ ਲੋਕਾਂ ਵੱਲੋਂ ਤੇ ਪਾਰਟੀ ਵੱਲੋਂ ਨਕਾਰੇ ਆਗੂ ਆ, ਇਹ ਬਾਰ-ਬਾਰ ਜਿਹੜੇ ਆ ਇਹ ਰੌਲਾ ਪਾਉਂਦੇ ਆ ਆਪਰੇਸ਼ਨ ਲੋਟਸ ਦਾ। ਸੋ ਇਹ ਆਪਰੇਸ਼ਨ ਲੋਟਸ ਵੀ ਜਿਹੜਾ ਉਹ ਪੰਦਰਾਂ ਲੱਖ ਵਾਲੇ ਜੁਮਲੇ ਵਾਂਗ ਆ, ਜਿਹੜਾ ਕਦੀ ਵੀ ਇਸ ਪੰਜਾਬ ਦੀ ਰਾਜਨੀਤੀ ਜਾਂ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਮੁਕੰਮਲ ਨਹੀਂ ਹੋਵੇਗਾ। ਰੱਬ ਰਾਖਾ, ਫਿਰ ਮਿਲਾਂਗੇ।